ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਅੱਜ ਸ੍ਰੀ ਚਮਕੌਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਸਕਿੱਲ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਇਸ ਇੰਸਟੀਚਿਊਟ ਦਾ ਨਿਰਮਾਣ 42 ਏਕੜ ਖੇਤਰ 'ਚ ਹੋਵੇਗਾ। ਇਸ ਤੋਂ ਇਲਾਵਾ ਉਹਨਾਂ ਵੱਲੋਂ 3 ਕਰੋੜ 61 ਲੱਖ ਰੁਪਏ ਦੀ ਲਾਗਤ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਦੇ ਨਵੀਨੀਕਰਨ ਦਾ ਨੀਂਹ ਪੱਥਰ ਵੀ ਰੱਖਿਆ ਗਿਆ, ਜਿਸ ਦਾ ਕੰਮ 8 ਮਹੀਨਿਆਂ 'ਚ ਮੁਕੰਮਲ ਕਰ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਵਿਖੇ ਮੱਥਾ ਟੇਕਿਆ। ਇਸ ਤੋਂ ਬਾਅਦ ਅਨਾਜ ਮੰਡੀ ਵਿਖੇ ਮੁੱਖ ਮੰਤਰੀ ਵੱਲੋਂ 11.50 ਕਰੋੜ ਰੁਪਏ ਦੀ ਲਾਗਤ ਨਾਲ ਸ੍ਰੀ ਚਮਕੌਰ ਸਾਹਿਬ ਦੇ ਸੁੰਦਰੀਕਰਨ ਤੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ। ਇਹਨਾਂ ਚੋਂ ਮੋਰਿੰਡਾ ਬੇਲਾ ਰੋਡ ਤੇ ਸੰਧੂਆ ਰੋਡ ਦੀ ਸੁੰਦਰਤਾ ਲਈ 30 ਲੱਖ ਰੁਪਏ, ਮੁੱਢਲੀ ਸਹੂਲਤਾਂ ਨਾਲ ਭਰਪੂਰ ਪਾਰਕਿੰਗ ਲਈ 0.5 ਕਰੋੜ ਰੁਪਏ ਅਤੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੀ ਮਾਰਕੀਟ ਦੇ ਵਿਕਾਸ ਲਈ 5 ਕਰੋੜ ਰੁਪਏ ਅਤੇ ਗੁਰਦੁਆਰਾ ਗੜ੍ਹੀ ਸਾਹਿਬ ਵਿਖੇ ਪਾਰਕਿੰਗ ਤੇ ਹੋਰ ਵਿਕਾਸ ਕਾਰਜਾਂ ਲਈ 1.20 ਕਰੋੜ ਰੁਪਏ ਦੀ ਲਾਗਤ ਨਾਲ ਹੋਣ ਵਾਲੇ ਕੰਮ ਸ਼ਾਮਲ ਹਨ।
ਅੱਜ ਅਸੀਂ ਇੱਕ ਬੜੇ ਖੁਸ਼ੀ ਦੇ ਮੌਕੇ ਤੇ ਉਰੇ ਇਕੱਠੇ ਹੋਏ ਹਾਂ। ਇੱਕ ਯੂਨੀਵਰਸਿਟੀ ਦਾ ਉਦਘਾਟਨ ਪੱਥਰ ਅਸੀਂ ਅੱਜ ਲਾਇਆ ਹੈ। ਅੱਜ ਇਹ ਜਿਹੜਾ ਯੂਨੀਵਰਸਿਟੀ ਹੈ, ਇਹ ਸਕਿੱਲ ਯੂਨੀਵਰਸਿਟੀ ਹੈ। ਸਕਿੱਲ ਯੂਨੀਵਰਸਿਟੀ ਦਾ ਮਤਲਬ ਕਿ ਚਾਹੇ ਕੋਈ ਪੜ੍ਹਿਆ ਲਿਖਿਆ ਹੈ ਜਾਂ ਨਹੀਂ ਪੜ੍ਹਿਆ ਲਿਖਿਆ, ਆਪਣੇ ਹੱਥਾਂ ਦੇ ਨਾਲ ਜਿਹੜਾ ਕੰਮ ਕਰਨਾ, ਉਹਨੂੰ ਅਸੀਂ ਕਈ ਚੀਜ਼ਾਂ ਦੇ ਵਿੱਚ ਸਿਖਾਉਣਾ। ਮੈਂ ਇਹ ਦੱਸ ਰਿਹਾ ਤੁਹਾਨੂੰ ਇੱਕ ਕਿ ਸਾਡੇ ਪੰਜਾਬੀਆਂ ਦੇ ਹੱਥਾਂ ਦੇ ਵਿੱਚ ਵਾਹਿਗੁਰੂ ਨੇ ਕੁਝ ਤਾਕਤ ਬਖਸ਼ੀ ਹੈ। ਆ ਪਟਿਆਲੇ 55 ਦੇ ਵਿੱਚ ਇੱਕ ਗੋਇਟਸੇ ਫੈਕਟਰੀ ਬਣੀ ਸੀ, ਜਿਹੜੀ ਪਿਸਟਨ ਤੇ ਪਿਸਟਨ ਰਿੰਗ ਬਣਾਉਂਦੇ ਸੀ। ਜਰਮਨ ਦੀ ਫੈਕਟਰੀ ਸੀ ਸਟੁਟਗਾਰਟ ਦੇ ਵਿੱਚੋਂ। ਤੇ ਮੈਨੂੰ ਇੱਕ ਦਿਨ ਐਮਡੀ ਉੱਥੇ ਮਿਲਿਆ, ਮੈਨੇਜਿੰਗ ਡਾਇਰੈਕਟਰ ਜਿਹੜਾ ਉਹਨਾਂ ਦਾ ਆਇਆ ਸੀ, ਪਟਿਆਲੇ ਆਇਆ ਸੀ, ਤੇ ਮੈਨੂੰ ਕਹਿੰਦਾ ਸੀ ਕਿ ਜਿਹੜੇ ਤੁਹਾਡੇ ਮੁੰਡੇ ਇੱਥੇ ਇਹ ਰਿੰਗ ਕੱਢਦੇ ਨੇ, ਜਿੰਨੇ ਇੱਕ ਦਿਨ ਚ ਕੱਢਦੇ ਨੇ, ਇੰਨਾ ਹੀ ਉੱਥੇ ਸਟੁਟਗਾਰਟ ਚ ਕੱਢਦੇ ਨੇ। ਸਾਡੀ ਬੰਗਲੌਰ ਵੀ ਫੈਕਟਰੀ ਹੈ, ਪਰ ਇੰਨੀ ਨਹੀਂ ਉਹਨਾਂ ਦੀ ਕਾਬਲੀਅਤ ਜਿੰਨੀ ਆਪਣੇ ਮੁੰਡਿਆਂ ਦੀ ਹੈ। ਸੋ ਉਸ ਜਿਹੜਾ ਵਾਹਿਗੁਰੂ ਦੀ ਦੇਣ ਹੈ, ਉਹ ਅਸੀਂ ਆਪਣੇ ਬੱਚਿਆਂ 'ਚ ਪਾਉਣਾ ਚਾਹੁੰਦੇ ਹਾਂ। ਕਈ ਤਾਂ ਆਪਣੇ ਜਾ ਕੇ ਇੰਜੀਨੀਅਰਿੰਗ ਕਰਦੇ ਨੇ, ਕਈ ਇੰਜੀਨੀਅਰਿੰਗ ਤੋਂ ਪਹਿਲਾਂ ਹੀ ਹਾਈ ਸਕੂਲ ਦੇ ਵਿੱਚ 10ਵੀਂ 12ਵੀਂ ਦੇ ਵਿੱਚ ਛੱਡ ਆਉਂਦੇ ਨੇ। ਉਹਨਾਂ ਨੂੰ ਇੱਕ ਸਕਿੱਲ ਸਿਖਾਉਣਾ ਚਾਹੀਦਾ ਹੈ। ਹੁਣ ਜਰਮਨੀ ਦੇ ਵਿੱਚ ਇੱਕ ਉਹਨਾਂ ਦਾ ਕਾਨੂੰਨ ਬਣਾਇਆ ਕਿ ਸਕੂਲ ਦੇਖੂਗਾ ਕਿ ਕਿਹੜਾ ਬੰਦਾ ਅੱਗੇ ਪੜ੍ਹ ਸਕਦਾ, ਨਹੀਂ ਤਾਂ 10ਵੀਂ ਛੱਡ ਕੇ ਉਹਨੂੰ ਕੋਈ ਸਕਿੱਲ ਸਿੱਖਣੀ ਪਊ। ਅਸੀਂ ਕਿਸੇ ਤੇ ਪਾਬੰਦੀ ਨਹੀਂ ਲਾ ਰਹੇ, ਜਿੰਨੀ ਪੜ੍ਹਨਾ ਚਾਹੁੰਦੇ ਨੇ ਜਿੰਨੀ ਪੜ੍ਹੋ, ਲੇਕਿਨ ਇਹਦੀ ਘਾਟ ਹੈ ਸਕਿੱਲ, ਜਿਹੜੀ ਹੱਥਾਂ ਦੇ ਨਾਲ ਕੰਮ ਕਰਨ ਵਾਲਾ ਕੰਮ ਹੈ। ਕੋਈ ਲੇਥ ਆਪਰੇਟਰ ਬਣ ਸਕਦਾ ਹੈ, ਕੋਈ ਹੋਰ ਕਿਸੇ ਕਿਸਮ ਇੰਜੀਨੀਅਰਿੰਗ ਦਾ ਕੰਮ ਸਿੱਖ ਸਕਦਾ ਹੈ, ਔਰ ਇਹ ਲੋੜ ਹੈ ਦੁਨੀਆ ਦੇ ਵਿੱਚ। ਹੁਣ ਪੰਜਾਬ ਦੇ ਵਿੱਚ ਬੜੀ ਇੰਡਸਟਰੀ ਆ ਰਹੀ ਹੈ। ਅੱਜ ਮੇਰਾ ਖਿਆਲ ਅਸੀਂ 300 ਕੁਛ MOU sign ਕਰ ਦਿੱਤੇ ਨੇ, ਜਿਹਦੇ ਵਿੱਚੋਂ ਕੋਈ 62-63 ਹਜ਼ਾਰ ਕਰੋੜ ਦੇ, ਲੇਕਿਨ ਜਿਹਦੇ ਵਿੱਚੋਂ 3.25 ਹਜ਼ਾਰ ਕਰੋੜ, 3200 ਕਰੋੜ ਦੇ ਕਰੀਬ, 32,000 ਕਰੋੜ ਦੇ ਕਰੀਬ ਧਰਤੀ ਦੇ ਉੱਪਰ ਲੱਗਣ ਲੱਗੀਆਂ ਫੈਕਟਰੀਆਂ। ਉਹ ਜਿਹੜੀ ਲੱਗਣ ਲੱਗੀਆਂ, ਉਹਨਾਂ ਨੂੰ ਸਕਿਲਡ ਆਪਰੇਟਰ, ਸਕਿਲਡ ਕੰਮ ਕਰਨ ਵਾਲਿਆਂ ਦੀ ਲੋੜ ਹੈ। ਉਹ ਚਾਹੁੰਦੇ ਨੇ ਕਿ ਆਉਣ। ਹੁਣ ਮੈਂ ਤੁਹਾਨੂੰ ਇੱਕ ਮਿਸਾਲ ਦੱਸਾਂ ਦੇਵਾਂ ਕਿ ਸਾਡੀ ਹੱਥ ਦੂਸਰੀ ਮਿਸਾਲ, ਜਰਮਨੀ ਤੋਂ ਨਾ ਜਾਪਾਨ ਤੋਂ ਉਹ ਸਾਈਕਲ ਇੰਡਸਟਰੀ ਦੇ ਕੁਝ ਬੰਦੇ ਆਏ ਦੇਖਣ ਵਾਸਤੇ ਕਿ ਲੁਧਿਆਣੇ ਦੇ ਵਿੱਚ ਇਹ ਜਿਹੜੇ ਰਿਮ ਵਗੈਰਾ ਬਣਾਉਂਦੇ ਨੇ, ਕੈਸੇ ਬਣਾਉਂਦੇ ਨੇ। ਜਦੋਂ ਕਿਸੇ ਦੀ ਵਰਕਸ਼ਾਪ 'ਚ ਗਏ, ਉਹ ਹੱਥਾਂ ਨਾਲ ਠੋਕ ਰਿਹਾ ਸੀ, ਉਹ ਆਪਣਾ ਬਣਾ ਰਿਹਾ ਸੀ ਰਿਮ, ਔਰ ਉਹਨਾਂ ਨੇ ਕਈ ਰਿਮਾਂ ਨੂੰ ਚੈੱਕ ਕੀਤਾ, ਸਾਰਿਆਂ ਦੀ ਇੱਕ ਬਰਾਬਰ ਉਹਨਾਂ ਦੀ ਜੋ ਗੁਲਾਈ ਸੀ ਜਾਂ ਜੋ ਚੌੜਾਈ ਸੀ, ਜਿੱਥੇ ਵੀ ਕਰਨਾ ਸੀ ਉਹਨਾਂ ਨੇ ਕੰਮ ਜੋ ਕਰਨਾ ਸੀ ਇੱਕ ਬਰਾਬਰ। ਔਰ ਇਹ ਸਮਝ ਨਹੀਂ ਸਕੇ ਜਾਪਾਨੀ ਕਿ ਕੈਸੇ ਆਪਣੇ ਬੰਦੇ ਕਰ ਰਹੇ ਨੇ। तो ਜੈਸੇ ਮੈਂ ਕਿਹਾ, ਇਹ ਇੱਕ ਦੇਣ ਹੈ ਔਰ ਇਹ ਦੇਣ ਇਸ ਧਰਤੀ ਤੇ, ਦਸਵੇਂ ਪਾਤਸ਼ਾਹ ਦੀ ਧਰਤੀ ਤੇ, ਚਮਕੌਰ ਸਾਹਿਬ ਦੀ ਨਾਲ ਹੈ ਸਾਡਾ ਗੜ੍ਹੀ ਸੀ, ਜਿੱਥੇ ਸਾਡੇ ਵੱਡੇ ਸਾਹਿਬਜ਼ਾਦਿਆਂ ਨੇ ਆਪਣੀ ਸ਼ਹਾਦਤ ਦਿੱਤੀ, ਲੜਦੇ ਲੜਦੇ ਸ਼ਹੀਦ ਹੋਏ। ਉਹਨਾਂ ਦੀ ਅੱਜ ਤੁਸੀਂ ਮੰਗ ਕੀਤੀ ਹੈ, ਉਹ ਤਾਂ ਸਾਡਾ ਫਰਜ਼ ਬਣਦਾ, ਮੰਗ ਨਹੀਂ ਹੋਣੀ ਚਾਹੀਦੀ। ਇਹ ਹਰ ਸਰਕਾਰ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣਾ ਕੰਮ ਕਰੀਏ। ਵੱਡੇ ਸਾਹਿਬਜ਼ਾਦਿਆਂ ਦੇ ਨਾਂ 'ਚ ਦੋ ਗੇਟ ਬਣਨਗੇ, ਮੈਂ ਮਿਨਿਸਟਰ ਸਾਹਿਬ ਨੂੰ ਕਹਿਤਾ, ਇਹਨਾਂ ਨੇ ਸ਼ੁਰੂ ਕਰਨਾ।
ਬੋਲੇ ਸੋ ਨਿਹਾਲ।
ਔਰ ਜਿਹੜਾ ਅਸੀਂ ਥੀਮ ਪਾਰਕ ਬਣਾ ਰਹੇ ਸੀ, ਉਹ ਤਾਂ ਮੈਂ ਸ਼ੁਰੂ ਕੀਤਾ ਸੀ ਪਿਛਲੀ ਸਰਕਾਰ 'ਚ 2006 'ਚ, 6 'ਚ।
ਖਤਮ ਹੁਣ ਕਰ ਰਹੇ ਹਾਂ ਸਰ।
10 ਸਾਲ ਇਹ ਕੀ ਕਰਦੇ ਰਹੇ, ਮੈਨੂੰ ਤਾਂ ਇਹ ਨਹੀਂ ਸਮਝ। ਹੁਣ ਨਵਜੋਤ ਸਿੱਧੂ ਜੀ ਕਰ ਰਹੇ ਨੇ, ਹੁਣ ਕੰਪਲੀਟ ਹੈ ਇਸ ਨੂੰ।
ਇਸ ਸਾਲ।
ਤੇ ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ, ਇਹ ਜਿਹੜੇ ਆਉਂਦੇ ਨੇ, ਕਦੇ ਕਦੇ ਆ ਜਾਂਦੇ ਨੇ, ਐਤਕੀ 10 ਸਾਲ ਰਹਿ ਗਏ ਗਲਤੀ ਨਾਲ, ਕੀ ਇਹ ਕਰਦੇ ਰਹੇ ਨੇ? ਹੁਣ ਕਰਜ਼ਾ ਦੇਖੋ ਸਾਡਾ, ਜਦ ਅਸੀਂ ਛੱਡ ਕੇ ਗਏ ਸੀ 40,000 ਕਰੋੜ ਦਾ ਕਰਜ਼ਾ ਸੀ, ਵਿਚ is manageable, ਸਾਡੇ ਇਕਨੋਮੀ ਦੇ ਵਿੱਚ ਮੈਨੇਜੇਬਲ ਹੈ। ਜਦ ਅਸੀਂ ਸਰਕਾਰ ਸਾਂਭੀ, 2,10,000 ਕਰਜ਼ਾ। ਕੀ ਕਰ ਗਏ ਤੁਸੀਂ? ਗੁਰੂ ਘਰਾਂ ਨੂੰ ਨਹੀਂ ਤੁਸੀਂ ਸੰਭਾਲ ਸਕਦੇ ਤਾਂ ਹੋਰ ਕੀ ਸੰਭਾਲੋਗੇ ਤੁਸੀਂ? ਇੱਥੇ ਤੁਸੀਂ ਥੀਮ ਪਾਰਕ ਜਿਹੜਾ ਸ਼ੁਰੂ ਕੀਤਾ ਸੀ, ਜੋ ਸਾਡੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਔਰ ਉਹਨਾਂ ਦੇ ਨਾਲ ਜੋ ਸਿੰਘ ਸ਼ਹੀਦ ਹੋਏ, ਉਹਨਾਂ ਦੀ ਯਾਦਗਾਰ ਬਣਾਉਣੀ ਸੀ, ਉਹ ਵੀ ਨਹੀਂ ਬਣਾ ਸਕੇ।
ਜਿਹੜੇ ਇੱਥੇ ਫਤਿਹਗੜ੍ਹ ਸਾਹਿਬ ਅਸੀਂ 4 ਗੇਟ ਬਣਾਏ, ਮੋਤੀ ਰਾਮ ਮਹਿਰਾ ਜੀ ਦੇ, ਟੋਡਰਮਲ ਜੀ ਦੀ, ਨਵਾਬ ਸਾਹਿਬ ਮਲੇਰਕੋਟਲੇ ਦੀ ਔਰ ਬੰਦਾ ਸਿੰਘ ਬਹਾਦਰ ਦੀ, ਅਸੀਂ ਬਣਾਏ, ਇਹ ਤੁਸੀਂ ਤਾਂ ਨਹੀਂ ਬਣਾਏ। ਜਿਹੜੇ 40 ਮੁਕਤਿਆਂ ਦਾ ਅਸੀਂ ਉੱਥੇ ਯਾਦਗਾਰ ਬਣਾਈ ਉੱਥੇ ਮੁਕਤਸਰ ਸਾਹਿਬ, ਉਹ ਅਸੀਂ ਬਣਾਈ, ਤੁਸੀਂ ਕੀ ਕਰਦੇ ਰਹੇ? ਆਉਂਦੇ ਨੇ, ਪਤਾ ਨਹੀਂ ਕਿੱਥੇ ਖਰਚ ਕਰਕੇ ਚਲੇ ਜਾਂਦੇ ਨੇ, ਹੋਰ ਕੁਝ ਨਹੀਂ। ਤੁਸੀਂ ਇੱਕ ਤਾਂ ਗੁਰੂ ਘਰ ਨੂੰ ਸਾਂਭੋ ਔਰ ਸਾਡੀ ਨੌਜਵਾਨੀ ਨੂੰ, ਜਿਨ੍ਹਾਂ ਨੇ ਇਸ ਕਿਸਮ ਦੇ ਯੂਨੀਵਰਸਿਟੀ ਦੀ ਸਾਡੀ ਲੋੜ ਹੈ। ਅੱਜ ਸਾਰੇ ਵਾਈਸ ਚਾਂਸਲਰ ਆਏ ਨੇ, ਸਾਰੇ ਬੱਚਿਆਂ ਨੂੰ ਇੱਥੇ ਅੱਗੇ ਪੜ੍ਹਾ ਰਹੇ ਨੇ, ਕਿਉਂਕਿ ਸਮੇਂ ਇੱਕ ਆ ਗਿਆ ਹੁਣ ਕਿ ਬਹੁਤ ਐਡਵਾਂਸ ਦੁਨੀਆ ਚੱਲ ਰਹੀ ਹੈ ਔਰ ਅਗਰ ਸਾਡੇ ਬੱਚੇ ਉਹਦੇ ਨਾਲ ਨਹੀਂ ਰਹਿਣਗੇ ਜਾਂ ਉਸ ਤੋਂ ਅੱਗੇ ਨਹੀਂ ਰਹਿਣਗੇ ਤਾਂ ਉਹਨਾਂ ਦਾ ਕੋਈ ਭਵਿੱਖ ਨਹੀਂ ਬਣਨਾ। ਇਸ ਕਰਕੇ ਸਿਰਫ ਸਕਿੱਲ ਯੂਨੀਵਰਸਿਟੀ ਨਹੀਂ, ਸਾਰੀਆਂ ਯੂਨੀਵਰਸਿਟੀਜ਼ ਦੀ ਆਪਣੀ ਆਪਣੀ ਥਾਂ ਹੈ ਐਜੂਕੇਸ਼ਨ ਦੇ ਵਿੱਚ ਔਰ ਸਾਡੇ ਬੱਚਿਆਂ ਦੇ ਭਵਿੱਖ ਦੇ ਵਿੱਚ। ਇਸ ਕਰਕੇ ਮੈਂ ਖੁਸ਼ੀ ਹੈ ਮੈਨੂੰ, ਤੁਸੀਂ 500 400 ਕਰੋੜ ਕਿਹਾ ਕਿ ਇੱਥੇ ਲੱਗ ਜਾਣੀ ਹੈ, 500 ਕਰੋੜ ਕਿੰਨਾ ਕਿਹਾ? 500, 500 ਲੱਗੇ, 600 ਲੱਗੇ, 800 ਲੱਗੇ, 1000 ਲੱਗੇ, ਮੈਂ ਦੇਊਂਗਾ, ਮੈਂ ਨਹੀਂ ਕੋਈ ਰਹਿਣ ਦੇ।
ਬੋਲੇ ਸੋ ਨਿਹਾਲ।
ਇਹ ਦਸਵੇਂ ਪਾਤਸ਼ਾਹ ਦੇ ਨਾਂ ਦੀ ਯੂਨੀਵਰਸਿਟੀ ਹੈ, ਇਹਦੇ ਵਾਸਤੇ ਕੋਈ ਘਾਟ ਨਹੀਂ। ਜੋ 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 ਸਾਨੂੰ ਕਿਤੇ ਰੋਕ ਲਾਂਗੇ, ਹੋਰ ਕਿਤੇ, ਇੱਥੇ ਜ਼ਰੂਰ ਹੋਊ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।